ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਕਿ ਗਰਮੀਆਂ ਵਿੱਚ ਰੋਜ਼-ਰੋਜ਼ ਪੋਚਾ ਲਾਉਣ ਤੋਂ ਪਾਓ ਛੁਟਕਾਰਾ, ਠੀਕ ਹੈ ਜੀ। ਉਹ ਪੋਚਾ ਲਗਾਉਣ ਤੇ ਵੀਡੀਓ ਬਣਾਈ ਆਪਾਂ ਨੇ। ਮਤਲਬ ਕਿ ਆਪਾਂ ਪੋਚਾ ਇੱਕ ਵਾਰ ਲਗਾਵਾਂਗੇ ਤੇ ਆਪਾਂ ਉਹਨੂੰ ਹਫਤਾ ਲਗਾਉਣ ਦੀ ਉਹ ਪੋਚੇ ਨੂੰ ਦੁਬਾਰਾ ਜ਼ਰੂਰਤ ਨਹੀਂ ਪੈਣੀ ਹੈਗੀ। ਫਰਸ਼ ਆਪਣਾ ਇੰਨਾ ਚਮਕੂਗਾ, ਲਿਸ਼ਕਾ ਮਾਰੂਗਾ, ਜਿੰਨਾ ਵੀ ਕਹਿ ਦੇ। ਤੇ ਆਪਾਂ ਜਦੋਂ ਮਤਲਬ ਕਿ ਪੋਚਾ ਲਗਾਵਾਂਗੇ, ਉਹ ਪੋਚੇ ਵਾਲੇ ਪਾਣੀ ਵਿੱਚ ਆਪਾਂ ਕਿਹੜੀਆਂ ਦੋ ਚੀਜ਼ਾਂ ਮਿਕਸ ਕਰਨੀਆਂ ਨੇ, ਤੁਹਾਨੂੰ ਉਹਦੇ ਬਾਰੇ ਦੱਸਦੇ ਹਾਂ। ਤੇ ਚਲੋ ਜੀ, ਚੱਲਦੇ ਆਪਾਂ ਬਾਹਰ। 'ਚ ਆਪਾਂ ਪਾਣੀ ਪਾ ਲਿਆ, ਠੀਕ ਹੈ ਜੀ। ਆਪਾਂ ਜਿਹੜੀਆਂ ਦੋ ਚੀਜ਼ਾਂ ਮਿਕਸ ਕਰਨੀਆਂ, ਤੁਹਾਨੂੰ ਉਹ ਦੱਸਦੇ ਹਾਂ। ਇੱਕ ਤਾਂ ਹੈਗਾ ਜੀ ਈਜੀ, ਠੀਕ ਹੈ ਜੀ। ਈਜੀ ਆਪਾਂ ਜਦੋਂ ਆਪਾਂ ਇਹ 'ਚ ਪਾਣੀ 'ਚ ਮਿਕਸ ਕਰਾਂਗੇ ਤਾਂ ਸਮੈਲ ਬਹੁਤ ਵਧੀਆ ਆਉਂਦੀ ਹੈ, ਠੀਕ ਹੈ ਜੀ। ਤੇ ਦੂਜਾ ਹੈਗਾ ਜੀ ਡੈਟੋਲ। ਡੈਟੋਲ ਆਪਾਂ ਥੋੜ੍ਹਾ ਜਿਹਾ ਪਾਣੀ 'ਚ ਪਾਵਾਂਗੇ। ਲੋ ਜੀ, ਇਹਨੂੰ ਆਪਾਂ ਹੁਣ ਥੋੜ੍ਹਾ ਥੋੜ੍ਹਾ ਕਰਕੇ ਨਾ ਪਾਣੀ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲੋ ਜੀ, ਥੋੜ੍ਹਾ ਜਿਹਾ ਪਾ ਲਿਆ ਆਪਾਂ ਈਜੀ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਡੈਟੋਲ। ਡੈਟੋਲ ਨਾਲ ਜਿਹੜੇ ਆਪਣੇ ਕੀਟਾਣੂ ਨੇ ਸਾਰੇ ਉਹ ਮਰ ਜਾਣਗੇ। ਜੇ ਤੁਹਾਡੇ ਲਈ ਡੈਟੋਲ ਨਹੀਂ ਹੈਗਾ ਤਾਂ ਤੁਸੀਂ ਡੈਟੋਲ ਸਕਿੱਪ ਕਰਕੇ ਨਮਕ ਵੀ ਪਾ ਸਕਦੇ ਹੋ, ਠੀਕ ਹੈ ਜੀ। ਲੋ ਜੀ, ਡੈਟੋਲ ਆਪਾਂ ਨੇ ਪਾ ਲਈ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਲੋ ਜੀ, ਇਹਦੇ ਵਿੱਚ ਪਾਉਂਦੇ ਹੁਣ ਆਪਾਂ ਪੋਚਾ। ਪੋਚੇ ਨੂੰ ਹੁਣ ਚੰਗੀ ਤਰ੍ਹਾਂ ਨਿਚੋੜ ਕੇ ਆਪਾਂ ਕਮਰੇ 'ਚ ਲਗਾਉਂਦੇ ਹਾਂ। ਲੋ ਜੀ, ਪੋਚਾ ਆਪਾਂ ਨਿਚੋੜ ਲਿਆ ਸੀ, ਹੁਣ ਤੁਹਾਨੂੰ ਫਰਸ਼ ਤੇ ਲਾ ਕੇ ਦਿਖਾਉਂਦੇ ਹਾਂ। ਜਿਹੜੇ ਇਹਦੇ ਕੋਨਿਆਂ ਦੇ ਵਿੱਚ ਇਦਾਂ ਦਾਗ ਹੋਣਗੇ ਸਾਰੇ, ਮਤਲਬ ਕਿ ਜਿਹੜੇ ਕੀਟਾਣੂ ਇਹਦੇ ਵਿੱਚ ਫਸੇ ਹੋਣਗੇ, ਸਾਰੇ ਨਿਕਲ ਜਾਣਗੇ ਡੈਟੋਲ ਕਰਕੇ। ਤੇ ਜਿਹੜੀ ਆਪਾਂ ਨੇ ਈਜੀ ਪਾਈ ਆ, ਇਹਦੇ ਨਾਲ ਜਿਹੜਾ ਆਪਣਾ ਫਰਸ਼ ਹੈ ਬਿਲਕੁਲ ਕਲੀਨ ਹੋ ਜਾਊਗਾ। ਇਦਾਂ ਕਰਕੇ ਆਪਾਂ, ਲੋ ਜੀ, ਸਾਰੇ ਪੋਚਾ ਲਗਾ ਦਿੰਦੇ ਆ, ਆਪਣਾ ਫਰਸ਼ ਬਿਲਕੁਲ ਕਲੀਨ ਕਲੀਨ ਹੋ ਜਾਊਗਾ। ਲੋ ਜੀ, ਦੇਖੋ, ਸਾਰੇ ਆਪਾਂ ਪੋਚਾ ਲਗਾ ਦਿੱਤਾ, ਜਿਹੜਾ ਆਪਣਾ ਫਰਸ਼ ਤੇ ਬਿਲਕੁਲ ਚਮਕ ਉੱਠਿਆ। ਜਿਹੜਾ ਆਪਾਂ ਇਹਦੇ ਵਿੱਚ ਈਜੀ ਪਾਇਆ ਸੀ ਨਾ, ਈਜੀ ਨਾਲ ਨਾਲੇ ਤਾਂ ਕਮਰੇ 'ਚੋਂ ਸਮੈਲ ਆਉਣ ਲੱਗ ਗਈ, ਠੀਕ ਹੈ ਜੀ, ਤੇ ਨਾਲੇ ਮਤਲਬ ਕਿ ਆਪਣਾ ਫਰਸ਼ ਵੀ ਸਾਫ਼-ਸਾਫ਼ ਚਿੱਟਾ ਚਿੱਟਾ ਹੋ ਗਿਆ। ਲੋ ਜੀ, ਆਪਾਂ ਨੇ ਇੱਕ ਵਾਰ ਪੋਚਾ ਲਗਾ ਦਿੱਤਾ, ਹੁਣ ਆਪਾਂ ਨੂੰ ਹਫਤਾ ਲਗਾਉਣ ਦੀ ਜ਼ਰੂਰਤ ਨਹੀਂ ਪਊਗੀ। ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।